ਨੰਬਰ 22, ਜੋ ਔਰਤ ਖਜੂਰ ਖਾ ਕੇ ਸੌਂਦੀ ਹੈ ਤਾਂ ਸਮਝ ਜਾਓ ਉਹ ਔਰਤ ਬਿਮਾਰ ਨਹੀਂ ਪੈਂਦੀ। ਨੰਬਰ 23, ਜੋ ਔਰਤ ਤੇਜ਼ ਬੋਲੇ, ਉਹ ਔਰਤ ਲਾਲਚੀ ਨਹੀਂ ਹੁੰਦੀ। ਨੰਬਰ 24, ਜੋ ਔਰਤ ਹੌਲੀ ਬੋਲੇ, ਉਹ ਔਰਤ ਪਿਆਰ ਦੀ ਭੁੱਖੀ ਹੁੰਦੀ ਹੈ। ਨੰਬਰ 25, ਜੋ ਔਰਤ ਰੱਬ ਦੀ ਦਿੱਤੀ ਹੋਈ ਸੂਰਤ ਨੂੰ ਨਹੀਂ ਵਿਗਾੜਦੀ, ਉਹ ਔਰਤ ਅਸਲ ਵਿੱਚ ਔਰਤ ਕਹਾਉਣ ਦੇ ਲਾਇਕ ਹੁੰਦੀ ਹੈ। ਨੰਬਰ 26, ਜੋ ਔਰਤ ਜ਼ਿਆਦਾ ਬੋਲਦੀ ਹੈ, ਉਹ ਲੋਕਾਂ ਦੇ ਮੂੰਹ 'ਤੇ ਗੱਲ ਕਰਦੀ ਹੈ। ਨੰਬਰ 27, ਜੋ ਔਰਤ ਹਰ ਵੇਲੇ ਚੁੱਪ ਰਹਿੰਦੀ ਹੈ, ਉਹ ਔਰਤ ਅਕਲਮੰਦ ਹੁੰਦੀ ਹੈ। ਨੰਬਰ 28, ਜੋ ਔਰਤ ਆਪਣੀ ਜ਼ਰੂਰਤ ਪੈਣ 'ਤੇ ਬੋਲੇ, ਉਹ ਔਰਤ ਧੋਖੇਬਾਜ਼ ਹੁੰਦੀ ਹੈ। ਨੰਬਰ 29, ਜਿਸ ਔਰਤ ਦਾ ਕੱਦ ਲੰਬਾ ਅਤੇ ਸਰੀਰ ਮੋਟਾ ਹੁੰਦਾ ਹੈ, ਉਹ ਔਰਤ ਸਬਰ ਵਾਲੀ ਹੁੰਦੀ ਹੈ। ਨੰਬਰ 30, ਜਿਸ ਔਰਤ ਦਾ ਕੱਦ ਛੋਟਾ ਅਤੇ ਸਰੀਰ ਮੋਟਾ ਹੋਵੇ, ਉਹ ਔਰਤ ਜ਼ਿੱਦੀ ਹੁੰਦੀ ਹੈ। ਨੰਬਰ 23, ਜਿਸ ਔਰਤ ਦਾ ਕੱਦ ਲੰਬਾ ਅਤੇ ਪਤਲੀ ਹੁੰਦੀ ਹੈ, ਉਹ ਔਰਤ ਮਿਹਨਤੀ ਔਰਤ ਹੁੰਦੀ ਹੈ। ਨੰਬਰ 32, ਜਿਸ ਔਰਤ ਦਾ ਕੱਦ ਛੋਟਾ ਅਤੇ ਸਰੀਰ ਪਤਲਾ ਹੁੰਦਾ ਹੈ, ਉਹ ਔਰਤ ਸਮਝਦਾਰ ਹੁੰਦੀ ਹੈ। ਨੰਬਰ 33, ਜਿਸ ਔਰਤ ਦੇ ਪੈਰ ਵੱਡੇ ਹੋਣ, ਉਹ ਚੰਗੇ ਕਰਮਾਂ ਵਾਲੀ ਹੁੰਦੀ ਹੈ। ਨੰਬਰ 34, ਜੋ ਔਰਤ ਖਾਣਾ ਛੇਤੀ-ਛੇਤੀ ਖਾਂਦੀ ਹੈ, ਉਹ ਔਰਤ ਨਾਸ਼ੁਕਰੀ ਔਰਤ ਹੁੰਦੀ ਹੈ। ਨੰਬਰ 35, ਜੋ ਔਰਤ ਖਾਣਾ ਖਾਂਦੇ ਹੋਏ ਮੋਬਾਈਲ ਦੇਖਦੀ ਹੋਵੇ, ਉਹ ਔਰਤ ਨਾਸਮਝ ਔਰਤ ਹੁੰਦੀ ਹੈ। ਨੰਬਰ 36, ਜੋ ਔਰਤ ਖਾਣੇ ਵਿੱਚ ਮਿੱਠਾ ਪਸੰਦ ਕਰਦੀ ਹੈ, ਉਹ ਔਰਤ ਮਾਸੂਮ ਹੁੰਦੀ ਹੈ। ਨੰਬਰ 37, ਜੋ ਔਰਤ ਬੈਠ ਕੇ ਕੰਘੀ ਕਰੇ, ਉਸ ਔਰਤ ਦੀ ਉਮਰ ਲੰਬੀ ਹੁੰਦੀ ਹੈ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਧੰਨਵਾਦ।